ਤਰਨਤਾਰਨ ਦੇ ਲੋਕਾਂ ਦਾ ਸੁਭਾਅ ਤੇ ਇਹਨਾਂ ਦੀ ਪੰਥ ਪ੍ਰਤੀ ਕਮਿਟਮੈਂਟ, ਇਹਨਾਂ ਦੀ ਕੁਰਬਾਨੀ, ਇਹ ਬੜੀ ਲੰਬੇ ਸਮੇਂ ਤੋਂ ਅਸੀਂ ਜਾਣਦੇ ਹਾਂ ਕਿ ਜਿਸ ਬੰਦੇ ਦੇ ਨਾਲ ਜ਼ਬਰ ਹੁੰਦਾ, ਹਮੇਸ਼ਾ ਤਰਨਤਾਰਨ ਦੇ ਲੋਕ ਉਹਦੇ ਨਾਲ ਖੜ੍ਹੇ ਆ।
ਇਤਿਹਾਸ ਸਿਰਜੋਗੇ ਇਸ ਵਾਰ ਵੀ?
ਇਤਿਹਾਸ ਬਿਲਕੁਲ ਸਿਰਜਿਆ ਜਾਊਗਾ, ਕਿਉਂਕਿ ਜਿਹੜੀਆਂ ਦੂਜੀ ਧਿਰਾਂ ਦੂਜੀ ਧਿਰਾਂ ਅਕਾਲੀ ਦਲ ਕਹਿੰਦੇ ਆ ਜੀ, ਜਿਹੜਾ ਅਕਾਲੀ ਦਲ ਅਕਾਲ ਤਖਤ ਤੋਂ ਮੂੰਹ ਮੋੜ ਚੁੱਕਾ ਹੋਏ, ਜਿਸ ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਹੋਣ, ਜਿਹਦੇ ਮਗਰ ਸੁਖਬੀਰ ਸਿੰਘ ਜਿਸ ਕੈਂਡੀਡੇਟ ਦੇ ਮਗਰ ਖਲੋਊਗਾ, ਉਹਨੂੰ ਲੋਕ ਪੰਥਕ ਕੈਂਡੀਡੇਟ ਨਹੀਂ ਸਮਝਦੇ। ਪੰਥਕ ਕੈਂਡੀਡੇਟ ਇਹ ਨੇ ਜਿਹੜੇ ਕੁਰਬਾਨੀ ਕਰਨ ਵਾਲੇ ਬੰਦੇ ਨੇ, ਜਿਨ੍ਹਾਂ ਸਮੇਂ-ਸਮੇਂ ਤੇ ਕੁਰਬਾਨੀਆਂ ਕੀਤੀਆਂ। ਅਸੀਂ ਸਾਰੇ ਇਕੱਠੇ ਹਾਂ, ਇਸ ਕਰਕੇ ਬਿਲਕੁਲ ਪੰਥ ਚੜ੍ਹਦੀ ਕਲਾ 'ਚ ਰਹੂਗਾ। ਇੱਥੇ ਬੜੀ ਭਾਰੀ ਜਿੱਤ ਹੋਊਗੀ। ਇਹ ਇੱਥੋਂ ਦੇ ਲੋਕ ਇਨਕਲਾਬੀ ਨੇ, ਸੱਚ ਦੇ ਨਾਲ ਖਲੋਣ ਵਾਲੇ ਨੇ। ਹਾਲਾਤ ਇਹ ਸੀ ਭਈ ਸੰਦੀਪ ਦਾ ਕੇਸ ਅੰਡਰ ਟਰਾਇਲ ਸੀ, ਉਹ ਜਿਹੜਾ ਸੂਬਾ ਸਰਹੰਦ ਦਾ, ਉਹਨੂੰ ਸਜ਼ਾ ਹੋਈ ਹੋਈ ਸੀ। ਦੁਨੀਆ ਦਾ ਕੋਈ ਕਾਨੂੰਨ ਨਹੀਂਗਾ ਅੰਡਰ ਟਰਾਇਲ ਨੂੰ ਤੇ ਜਿਨ੍ਹਾਂ ਦੇ ਇਕੱਠੇ ਰੱਖੇ। ਇਹ ਉਹਨੂੰ ਮਾਰਨਾ ਚਾਹੁੰਦੇ ਸੀਗੇ ਸੰਦੀਪ ਨੂੰ, ਤੇ ਕੁਦਰਤ ਦਾ ਭਾਣਾ ਤੇ ਮਰ ਦੂਜਾ ਗਿਆ। ਲੋਕਾਂ ਦੀ ਹਮਦਰਦੀ ਸੰਦੀਪ ਨਾਲ ਹੋਈ ਆ ਤੇ ਸੰਦੀਪ ਦੇ ਨਾਲ ਜ਼ਿਆਦਤੀ ਹੋਈ ਆ। ਇਸ ਕਰਕੇ ਲੋਕ ਜ਼ਿਆਦਤੀ ਦੇ ਨਾਲ ਖੜਦੇ ਆ, ਉਹਦੀ ਪਿੱਠ ਪੂਰਦੇ ਆ, ਔਰ ਸਾਨੂੰ ਪੂਰਾ ਯਕੀਨ ਆ ਕਿ ਬੜੀ ਭਾਰੀ ਇੱਥੇ ਜਿੱਤ ਜਿਹੜੀ ਆ, ਉਹ ਜਿੰਨੀਆਂ ਪੰਥਕ ਧਿਰਾਂ ਸਾਰੀਆਂ ਇਕੱਠੀਆਂ ਹੋਈਆਂ, ਇਹਨਾਂ ਦੀ ਹੋਊਗੀ।